ਇਸ ਦੁਬਿਧਾ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਦੁਨੀਆ ਦਾ ਪ੍ਰਧਾਨ ਹੈ ਝੂਠ। ਉਸ ਝੂਠ ਪ੍ਰਧਾਨ ਨੇ ਬਹੁਤ ਕੁਝ ਸਿਰਜਿਆ ਪਿਆ ਵੀ ਇਹ ਪੈਸੇ ਇਕੱਠੇ ਕਰ ਰਹੇ ਨੇ, ਇਹ ਐਂ ਕਰ ਰਹੇ ਨੇ ਜੀ, ਵਾਹ ਕਰ ਰਹੇ ਨੇ ਜੀ। ਤਾਂ ਸਾਡੀ ਜਿਹੜੀ ਸਿੱਖ ਸੰਗਤ ਹੈ, ਉਸ ਝੂਠ ਦੇ ਜਾਲ ਦੇ ਵਿੱਚ ਫਸ ਚੁੱਕੀ। ਪਰ ਅਸੀਂ ਚੈਲੰਜ ਕਰਦੇ ਹਾਂ ਉਸ ਝੂਠ ਦੇ ਪ੍ਰਧਾਨ ਨੂੰ, ਇੱਕ ਰੁਪਈਆ ਵੀ ਮੇਰੇ ਪਰਿਵਾਰ ਦੇ, ਮੇਰੇ ਜਾਂ ਮੋਰਚੇ ਦੇ ਵਿੱਚ ਸੇਵਾ ਕਰ ਰਹੇ ਸਿੰਘ, ਕਿਸੇ ਦੇ ਵੀ ਅਕਾਊਂਟ 'ਚ ਇੱਕ ਰੁਪਈਆ ਵੀ ਆਇਆ ਹੋਵੇ ਤਾਂ ਥੱਲੇ ਆ ਕੇ ਸਿਰ ਕਟਵਾਵਾਂਗਾ। ਅਸੀਂ ਗੁਰੂ ਨੂੰ ਪਿਆਰ ਕਰਨ ਵਾਲੇ ਆ, ਵਿਕਿਆਊ ਨਹੀਂ ਹੈਗੇ। ਸਰਕਾਰਾਂ ਇੰਨੀਆਂ ਕੁ ਬੇਈਮਾਨ ਨੇ। ਤੁਹਾਨੂੰ ਮੈਂ ਹੁਣ ਕੁਝ ਦੱਸਣ ਜਾ ਰਿਹਾ ਜੋ ਮੇਰੇ ਤੋਂ ਤੁਸੀਂ ਜਿੱਥੇ ਮਰਜ਼ੀ ਕਹਾ ਸਕਦੇ ਹੋ, ਉਹ ਗੱਲ ਜੇ ਕੋਈ ਕਹੇ ਵੀ ਅਸੀਂ ਨਹੀਂ ਕਹੀ। ਸਰਕਾਰ ਨੇ ਆਪਣੇ ਗੁਰਸਿੱਖ ਬੰਦੇ ਵਿੱਚ ਪਾ ਕੇ, ਜਿਹੜੇ ਆਪਣੇ ਆਪ ਨੂੰ ਪੰਥ ਦੇ ਦਰਦੀ ਕਹਾਉਂਦੇ ਆ, ਲੇਕਿਨ ਬਹੁਤੇ ਇਹੋ ਜਿਹੇ ਚਿਹਰੇ, ਮੈਂ ਹਜੇ ਉਹ ਸਿੰਘਾਂ ਦਾ ਨਾਮ ਨਹੀਂ ਲਵਾਂਗਾ, ਮੈਂ ਉਹਨਾਂ ਨੂੰ ਤਾੜਨਾ ਕਰਦਾ, ਜੋ ਗੁਰੂ ਦਾ ਬਾਣਾ ਪਾਇਆ ਉਹਦੀ ਲਾਜ ਰੱਖ ਲਓ। ਹਜੇ ਤੁਹਾਨੂੰ ਮੈਂ ਮੌਕਾ ਦਿੱਤਾ, ਜੇ ਤੁਸੀਂ ਨਾ ਸੁਧਰੇ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਨਕਾਬ ਉਤਾਰਾਂਗੇ। ਸਰਕਾਰ ਨੇ ਮੈਨੂੰ ਆਪਣੇ ਬੰਦੇ ਵਿੱਚ ਪਾ ਕੇ, ਗੁਰਸਿੱਖ ਅੰਮ੍ਰਿਤਧਾਰੀ ਕੌਮ ਦੇ ਯੋਧੇ ਕਹਾਉਣ ਵਾਲੇ, ਪੰਜਾਹ ਕਰੋੜ ਰੁਪਏ ਦਾ ਮੈਨੂੰ ਲਾਲਚ ਦਵਾਇਆ। ਉਹਨਾਂ ਨੂੰ ਵਿੱਚ ਪਾ ਕੇ ਵਿਚੋਲੇ, ਉਹ ਮੈਨੂੰ ਇਹ ਗੱਲ ਕਹਿ ਰਹੇ ਨੇ ਵੀ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਜੇ ਅਸੀਂ ਕਾਨੂੰਨ ਬਣਾਉਣੇ ਆ ਤਾਂ ਸਾਡੇ ਬਹੁਤ ਵੱਡਾ ਨੁਕਸਾਨ ਹੋਊਗਾ ਸਤਾਈ ਦੇ ਵਿੱਚ, ਕਿਉਂਕਿ ਵਿਰੋਧੀ ਪਾਰਟੀਆਂ ਨੇ ਸਾਡੇ ਤੇ ਦੋਸ਼ ਲਾਉਣਾ ਹੈ ਵੀ ਇਹ ਚੌਵੀ ਘੰਟਿਆਂ ਦੇ ਵਿੱਚ ਕਾਨੂੰਨ ਬਣਾਉਣ ਨੂੰ ਕਹਿ ਕੇ ਆਏ ਸੀ, ਤਾਂ ਅੱਜ ਤਿੰਨ ਸਾਲ ਲੰਘੇ, ਹੁਣ ਤੱਕ ਕਾਨੂੰਨ ਬਣਾਇਆ ਨਹੀਂ, ਤਾਂ ਅਸੀਂ ਕਾਨੂੰਨ ਨਹੀਂ ਬਣਾ ਸਕਦੇ। ਗੁਰਜੀਤ ਸਿੰਘ, ਤੂੰ ਪੰਜਾਹ ਕਰੋੜ ਲੈ ਲੈ, ਵੱਧ ਲੈਣੇ ਵੱਧ ਲੈ ਲੈ, ਪਰ ਅਸੀਂ ਕਾਨੂੰਨ ਨਹੀਂ ਬਣਾ ਸਕਦੇ।
ਤਾਂ ਜਿਹੜੇ ਮੇਰੇ ਗੁਰਸਿੱਖ ਭਰਾ ਵਿੱਚ ਵਿਚੋਲੇ ਪਏ ਤੇ ਉਹ ਮੈਨੂੰ ਕੀ ਕਹਿ ਰਹੇ ਨੇ, ਗੁਰਜੀਤ ਸਿੰਘ ਤੇਰਾ ਸਾਥ ਕਿਸੇ ਨੇ ਨਹੀਂ ਦੇਣਾ, ਕਿਉਂਕਿ ਸਰਕਾਰ ਨੇ ਪੂਰੇ ਦਾ ਪੂਰਾ ਮੀਡੀਆ ਰੋਕਿਆ ਹੋਇਆ ਹੈ। ਤਾਂ ਲੋਕਾਂ ਨੂੰ ਜਦੋਂ ਤੱਕ ਪਤਾ ਨਹੀਂ ਲੱਗੂਗਾ ਓਨਾ ਚਿਰ ਲੋਕ ਤੇਰਾ ਸਾਥ ਕਿਵੇਂ ਦੇਣਗੇ। ਆ ਜਿੰਨੇ ਕੁ ਹੈਗੇ ਆ, ਜਿੰਨਾ ਵੀ ਸਰਪੰਚ ਸੰਧਾ, ਪ੍ਰਦੀਪ, ਬਾਬਾ ਮਰਿਆਦਾ, ਬਾਬਾ ਬੂਟਾ, ਕਿਸੇ ਤਰੀਕੇ ਨਾਲ ਇਹਨਾਂ ਨੂੰ ਵੀ ਪਿੱਛੇ ਹਟਾਇਆ ਜਾਊਗਾ। ਤਾਂ ਭਾਈ ਤੂੰ ਕੱਲਾ ਰਹਿ ਜਾਏਗਾ। ਜੇ ਤੂੰ ਪੰਜਾਹ ਕਰੋੜ ਆਪਦੇ ਘਰੇ ਨਹੀਂ ਵਰਤਣਾ, ਗਰੀਬ ਸਿੱਖਾਂ ਦੇ ਘਰ ਬਣਾ ਦੀਂ, ਸ਼ਹੀਦ ਸਿੰਘਾਂ ਨੇ ਮਦਦ ਕਰਦੀਂ। ਉਹਨਾਂ ਦੀ ਸਰਕਾਰ ਨੇ ਇੰਨੀ ਕੁ ਤਕੜੀ ਡਿਊਟੀ ਲਾਤੀ ਵੀ ਇਹ ਗੁਰਜੀਤ ਸਿੰਘ ਨੂੰ ਦਿਮਾਗ ਤੋਂ ਸਿੱਟੋ, ਨਾ ਤਾਂ ਇਹ ਡਰ ਰਿਹਾ ਹੈ ਤੇ ਨਾ ਹੀ ਵਿਕ ਰਿਹਾ ਹੈ, ਤਾਂ ਇਹਨੂੰ ਦਿਮਾਗ ਤੋਂ ਟੌਰਚਰ ਕਰੋ। ਮੈਂ ਹੁਣ ਉਹ ਸ਼ਬਦ ਵਰਤਣ ਜਾ ਰਿਹਾ, ਉਹ ਦੋਗਲਿਓ, ਅਸੀਂ ਉਹ ਬਕਿਆਊਆਂ ਦੇ ਵਿੱਚੋਂ ਨਹੀਂ ਹੈਗੇ ਜਿਹੜੇ ਇੱਕ ਪੈਸੇ ਦੇ ਲਾਲਚ ਵਿੱਚ ਆ ਕੇ ਆਪਣੇ ਗੁਰੂ ਨੂੰ ਪਿੱਠ ਦਿਖਾ ਦਾਂਗੇ। ਜੇ ਮੋਰਚਾ ਸਟਾਰਟ ਕੀਤਾ ਤਾਂ ਲਾਸਟ ਸਵਾਸ ਤੱਕ ਲੜਾਂਗੇ। ਉਹ ਗੱਦਾਰੋ, ਗੁਰੂ ਦਾ ਖਾਣ ਸੁਧਰ ਜਾਓ, ਨਹੀਂ ਤਾਂ ਮੋੜ ਛਪਾਉਣ ਨੂੰ ਜਗ੍ਹਾ ਨਹੀਂ ਦੇਣੀ। ਗੁਰੂ ਪਿਆਰੀ ਸਾਧ ਸੰਗਤ ਜੀ, ਚਾਰ ਚੁਫੇਰੇ ਚੋਰ ਚੋਰ ਦਿਖਦੇ ਨੇ, ਇਹ ਅੱਗੇ ਬੇਨਤੀ ਕਰੀਏ। ਤਾਂ ਹੁਣ ਮੈਂ ਬਾਜਾਂ ਵਾਲੇ ਪਿਤਾ ਦੇ ਚਰਨਾਂ 'ਚ ਬੇਨਤੀ ਕਰਨ ਲੱਗੀ, ਉਹਨਾਂ ਸਾਥ ਤੁਸੀਂ ਨਹੀਂ ਦੇਣੇ। ਬਾਜਾਂ ਵਾਲੇ ਬਾਜ ਨੂੰ ਭੇਜ ਮੁੜ ਕੇ ਅੱਜ ਚੋਰ ਕੁੱਤੀ ਹੋਏ ਨੇ। ਬਾਜਾਂ ਵਾਲੇ ਤੇਰੇ ਅੱਜ ਚੋਰਾਂ ਦੀ ਲੋੜ ਹੈ। ਜਦੋਂ ਜਦੋਂ ਵੀ ਗੁਰੂ ਦੀ ਬੇਅਦਬੀ ਹੋਈ ਹੈ, ਤੁਸੀਂ ਆਪਣੇ ਯੋਧਿਆਂ ਨੂੰ ਥਾਪੜਾ ਦੇ ਕੇ ਮੈਦਾਨ ਦੇ ਵਿੱਚ ਭੇਜਿਆ। ਬਾਬਾ ਦੀਪ ਸਿੰਘ ਵਰਗੇ ਯੋਧੇ ਜਿਹੜੇ ਲਕੀਰ ਖਿੱਚ ਕੇ ਚੱਲੇ ਸੀ ਆਪਣੇ ਗੁਰੂ ਦੀ ਬੇਅਦਬੀ ਰੋਕਣ ਵਾਸਤੇ। ਪਿਤਾ ਜੀ, ਅੱਜ ਹੋਈ ਯੋਧਿਆਂ ਦੀ ਲੋੜ ਹੈ। ਚਾਰ ਚੁਫੇਰੇ ਨੇਰੇ ਨੇਰ ਚਮਕ ਰਿਹਾ, ਸਾਡਾ ਨਿਮਾਣਾ ਬੱਚਾ।
ਤੁਹਾਡੇ ਅੱਗੇ ਝੋਲੀ ਅੱਡਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਕੇ ਸਿੱਖਾਂ ਨੂੰ ਹੁਕਮ ਕੀਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਿਤਾ ਜੀ, ਯੋਧੇ ਖੜੇ ਕਰੋ, ਸੰਤ ਜਰਨੈਲ ਸਿੰਘ ਵਰਗੇ ਯੋਧੇ ਚਾਹੀਦੇ ਨੇ ਸਾਨੂੰ। ਸਾਨੂੰ ਦੋਗਲੇ ਜਥੇਦਾਰ ਨਹੀਂ ਚਾਹੀਦੇ, ਸਾਨੂੰ ਦੋਗਲੇ ਉਹ ਮੋਦੀ ਨਹੀਂ ਚਾਹੀਦੇ ਜਿਹੜੇ ਇੱਕ ਸੈਕਿੰਡ ਬਾਅਦ ਬਦਲ ਜਾਂਦੇ ਨੇ। ਸਾਨੂੰ ਉਹ ਮੋਦੀ ਬਣੇ ਚਾਹੀਦੇ ਨੇ ਜਿਹੜੇ ਆਪਣੇ ਗੁਰੂ ਪਿੱਛੇ ਆਪਣਾ ਫਰਜ਼ ਬੰਦ ਕਟਾ ਸਕਣ। ਪਿਤਾ ਜੀ, ਮੈਂ ਨਿਮਾਣਾ ਬੱਚਾ ਤੁਹਾਡੇ ਚਰਨਾਂ 'ਚ ਵਾਅਦਾ ਕਰਦਾ, ਮਰਦੇ ਦਮ ਤੱਕ ਪਿੱਛੇ ਨਹੀਂ ਹਟਾਂਗਾ, ਚਾਹੇ ਕੋਈ ਵੀ ਨਾ ਉਠਾ ਜਾਏ। ਪਿਤਾ ਜੀ, ਤੁਸੀਂ ਦੇਖਣਾ ਹੁਣ ਕੀ ਕਰਨਾ।
ਦੇ ਲੀਡਰਾਂ ਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਪੰਜਾਬ ਕੀ ਮੰਗਦਾ ਹੈ। ਹੈਰਾਨੀ ਇਸ ਗੱਲ ਦੀ ਹੈ ਸੰਗਤ ਜੀ ਕਿ ਜਿਹੜੀ ਮੰਗ ਭਾਈ ਸਾਹਿਬ ਕਰਦੇ ਪਏ ਨੇ ਨਾ, ਇਹ ਪੰਜਾਬ ਵਿਧਾਨ ਸਭਾ ਨੇ ਦੋ ਹਜ਼ਾਰ ਅਠਾਰਾਂ ਵਿੱਚ ਪਾਸ ਕੀਤਾ ਹੋਇਆ ਮਤਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਸੀ ਤੇ ਉਹਨੂੰ ਲਾਗੂ ਕਰਾਉਣ ਦੇ ਵਾਸਤੇ ਭਾਈ ਸਾਹਿਬ ਜੀ ਕੋਸ਼ਿਸ਼ ਕਰਦੇ ਪਏ। ਤੇ ਜਦੋਂ ਮੈਂ ਉਹਦੀ ਡਿਟੇਲ ਪੜ੍ਹਦਾ ਹਾਂ ਤੇ ਤੁਹਾਡੇ ਇੱਥੋਂ ਦੇ ਸਿੰਗਲਾ ਜੀ, ਉਹਨਾਂ ਨੇ ਉਹ ਮਤਾ ਪੇਸ਼ ਕੀਤਾ ਸੀ, ਪਰ ਮੈਨੂੰ ਦੱਸਿਆ ਭਾਈ ਸਾਹਿਬ ਹੋਰਾਂ ਨੇ ਕਿ ਅਜੇ ਤੱਕ ਆਏ ਨਹੀਂ ਇੱਥੇ। ਦੋ ਹਜ਼ਾਰ ਅਠਾਰਾਂ ਚ ਉਹਨਾਂ ਨੇ ਮਤਾ ਪੇਸ਼ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਾਂ ਹੋਰ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਦੇ ਵਾਸਤੇ ਉਮਰ ਕੈਦ ਦੀ ਸਜ਼ਾ। ਤੇ ਜਿਹੜੇ ਮੌਜੂਦਾ ਬੀਜੇਪੀ ਵਿੱਚ ਜਾ ਚੁੱਕੇ ਨੇ ਕੈਪਟਨ ਅਮਰਿੰਦਰ ਸਿੰਘ, ਇਹਨਾਂ ਦਾ ਕਾਫੀ ਇਤਿਹਾਸ ਆ, ਕਈ ਵਾਰੀ ਬੜੇ ਵਧੀਆ ਇਹਨਾਂ ਨੇ ਫੈਸਲੇ ਲਏ ਸਮੇਂ-ਸਮੇਂ ਤੇ। ਉਹਨਾਂ ਦੀ ਸਰਕਾਰ, ਉਹ ਮੁੱਖ ਮੰਤਰੀ ਸਨ ਜਦੋਂ ਇਹ ਮਤਾ ਪਾਸ ਹੋਇਆ। ਹੁਣ ਸਮਝ ਨਹੀਂ ਆਉਂਦੀ ਕਿ ਹੁਣ ਬੀਜੇਪੀ 'ਚ ਬੈਠੇ ਨੇ ਤੇ ਹੁਣ ਸਿੱਧੇ ਜਾ ਕੇ ਅਮਿਤ ਸ਼ਾਹ ਕੋਲ ਸਾਈਨ ਕਰਾ ਲਿਆ, ਹੁਣ ਫਿਰ ਮਸਲਾ ਕਾਹਦਾ ਹੋ ਗਿਆ? ਕਿ ਪਾਰਟੀ ਬਦਲਣ ਦੇ ਨਾਲ ਸਾਰਾ ਕੁਝ ਕਾਂਟਾ ਵੱਜ ਜਾਂਦਾ ਕਿ ਆਪਾਂ ਗੁਰੂ ਤੋਂ ਹੀ ਬੇਮੁਖ ਹੋ ਜਾਵਾਂਗੇ? ਤੇ ਤੀਸਰੀ ਗੱਲ ਜਿਹੜੀ ਮੈਂ ਸਾਹਮਣੇ ਲਿਆਉਣਾ ਚਾਹੁੰਦਾ ਕਿ ਅਮਨ ਅਰੋੜਾ ਉਸ ਵੇਲੇ ਐਮਐਲਏ ਸਨ ਤੇ ਆਮ ਆਦਮੀ ਪਾਰਟੀ ਵੱਲੋਂ ਇਹ ਬੋਲੇ ਨੇ ਉੱਥੇ, ਕਿਉਂਕਿ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਸੀਗਾ ਪੰਜਾਬ ਵਿਧਾਨ ਸਭਾ ਨੇ, ਤੇ ਇਹਨਾਂ ਨੇ ਆਖਿਆ ਸੀ ਕਿ ਅਸੀਂ ਆਪਣੀ ਪਾਰਟੀ ਵੱਲੋਂ ਇਹਦੀ ਤਾਈਦ ਕਰਦੇ ਹਾਂ ਤੇ ਇਹਦਾ ਜਿਹੜਾ ਕੇਸ ਚੱਲੇ ਨਾ ਬੇਅਦਬੀ ਦਾ, ਉਹ ਛੇ ਮਹੀਨਿਆਂ 'ਚ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚੱਲੇ, ਛੇ ਮਹੀਨਿਆਂ 'ਚ ਸਜ਼ਾ ਹੋਣੀ ਚਾਹੀਦੀ। ਹੁਣ ਇੱਥੋਂ ਮੈਨੂੰ ਦੱਸ ਰਹੇ ਸੀ ਭਾਈ ਸਾਹਿਬ ਹੋਰੀ ਕਿ ਘੰਟੇ ਕੁ ਦਾ ਰਸਤਾ ਆਇਆ ਇੱਥੋਂ ਸੁਨਾਮ ਦਾ ਉਹਨਾਂ ਦੇ ਘਰ ਦਾ, ਉਹ ਚਾਰ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਈ। ਸੋ ਸੰਗਤ ਜੀ, ਮਸਲਾ ਇਹ ਹੈ ਕਿ ਜਿਹੜੇ ਨਤੀਜੇ ਕੱਲ ਦਿੱਲੀ ਦੇ ਵਿੱਚ ਆਏ ਨੇ, ਉਹਨਾਂ ਨੇ ਪੰਜਾਬ ਦੀ ਰਾਜਨੀਤੀ ਤੇ ਵੀ ਕਾਫੀ ਅਸਰ ਪਾਇਆ ਤੇ ਹੋਰ ਪੈਣਾ ਹੈ। ਅਸੀਂ ਕਿਉਂਕਿ ਇਹ ਮਸਲਾ ਕਾਨੂੰਨ ਦੇ ਨਾਲ ਸੰਬੰਧਿਤ ਹੈ, ਅਸੀਂ ਇਸ ਮੁਹਿੰਮ ਨੂੰ, ਇਸ ਮੋਰਚੇ ਨੂੰ ਹੋਰ ਤਗੜਿਆਂ ਕਰਨ ਵਾਸਤੇ ਉਹ ਵਿਸਤਾਰ ਅੱਗੋਂ ਸਰਪੰਚ ਸਾਹਿਬ ਦੇਣਗੇ ਕਿ ਇਸ ਸੰਘਰਸ਼ ਨੂੰ, ਕਿਉਂਕਿ ਜੇ ਉਹਨਾਂ ਨੂੰ ਨਹੀਂ ਸਮਾਣੇ ਦਾ ਰਾਹ ਆਉਂਦਾ ਤੇ ਫਿਰ ਸਾਨੂੰ ਕੋਈ ਰਾਹ ਫੜਨਾ ਪਏਗਾ। ਸੋ ਵਿਸਤਾਰ ਸਰਪੰਚ ਸਾਹਿਬ ਜੀ ਦੱਸਣਗੇ, ਪਰ ਬੇਨਤੀ ਮੈਂ ਇਹ ਕਰਨੀ ਚਾਹੁੰਦਾ ਸੰਗਤ ਜੀ, ਇਹ ਰਾਜਨੀਤੀ ਜਿਹੜੀ ਹੈ ਨਾ, ਇਹ ਵੋਟਾਂ ਦੀ ਰਾਜਨੀਤੀ ਹੈ। ਉਹਨਾਂ ਨੂੰ ਸਿਰ ਦੇਖਦੇ ਆ। ਹੁਣ ਵੀ ਜਦੋਂ ਅਸੀਂ ਆਏ ਹਾਂ, ਉਸੇ ਵੇਲੇ ਉਹ ਇੰਟੈਲੀਜੈਂਸ ਵਾਲਾ ਨੌਜਵਾਨ ਉਸੇ ਵੇਲੇ ਫੋਟੋ ਖਿੱਚ ਲਈ। ਉਹ ਇਹ ਹਿਸਾਬ ਲਾਉਂਦੇ ਕਿ ਇੱਥੇ ਬੰਦੇ ਕਿੰਨੇ ਕੁ। ਮੈਂ ਇਹ ਬੇਨਤੀ ਕਰਨੀ ਚਾਹਾਂਗਾ ਮੌਜੂਦਾ ਸਰਕਾਰ ਨੂੰ, ਜੇ ਤੁਸੀਂ ਇਹ ਸਿਰ ਗਿਣੋਗੇ ਨਾ ਤੇ ਫਿਰ ਚਮਕੌਰ ਸਾਹਿਬ ਨੂੰ ਵੀ ਯਾਦ ਕਰ ਲਿਓ, ਤੇ ਜੇ ਸਿਰਫ ਸਿਰ ਹੀ ਗਿਣਨੇ ਆ ਨਾ ਤੇ ਫਿਰ ਸਾਰਾਗੜ੍ਹੀ ਦੀ ਲੜਾਈ ਵਿੱਚ ਸਿਰ ਜ਼ਿਆਦਾ ਨਹੀਂ ਸੀਗੇ। ਤੇ ਬਾਕੀ ਇੱਕ ਗੱਲ ਪੱਕੀ ਹੈ, ਕਲੀਅਰ ਹੈ, ਕਿਉਂਕਿ ਅਸੀਂ ਉਧਰੋਂ ਦੂਰੋਂ ਆਉਂਦੇ ਹਾਂ, ਅਨੰਦਪੁਰ ਸਾਹਿਬ ਵਾਲੇ ਪਾਸੇ ਵੀ ਗੱਲ ਕਰੀਦੀ ਹੈ, ਮਾਝੇ 'ਚ ਵੀ ਗੱਲ ਕਰੀਦੀ ਹੈ, ਹਰ ਸਿੱਖ ਜਿਹੜਾ ਇਸ ਗੱਲ ਦੇ ਉੱਤੇ ਸਹਿਮਤ ਆ। ਹਰ ਸਿੱਖ ਭਾਈ ਗੁਰਜੀਤ ਸਿੰਘ khalsa ਦੇ ਇਸ ਸੰਘਰਸ਼ ਦੇ ਨਾਲ, ਇਸ ਮੋਰਚੇ ਦੇ ਨਾਲ ਸਹਿਮਤ ਆ। ਤੇ ਇਸ ਮਸਲੇ ਨੂੰ ਜਿੰਨਾ ਲਮਕਾਇਆ ਜਾਏਗਾ ਉਨਾ ਮੈਂ ਸਮਝਦਾ ਪੰਜਾਬ ਦਾ ਨੁਕਸਾਨ ਹੈ ਇਹਦੇ 'ਚ, ਕਿਉਂਕਿ ਜਿਹੜਾ ਗੁਰੂ ਦੇ ਨਾਲ ਦਗਾ ਕਮਾਉਂਦਾ ਹੈ। ਮੈਨੂੰ ਅੱਜ ਤੇ ਕੱਲ ਕਈ, ਹੁਣ ਵੀ ਕਈ ਵੀਰਾਂ ਨੇ ਗੱਲ ਕੀਤੀ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਦਿੱਲੀ 'ਚ ਹਸ਼ਰ ਹੋਇਆ, ਇਹਨਾਂ ਨੇ ਗੁਰੂ ਦੇ ਨਾਲ ਦਗਾ ਕਮਾਇਆ। ਬੇਅਦਬੀ ਦੇ ਮਸਲੇ ਦੇ ਉੱਤੇ ਸਜ਼ਾਵਾਂ ਦੇਣ ਦਾ ਵਾਅਦਾ ਕਰਕੇ, ਗਰੰਟੀ ਦੇ ਕੇ, ਬੇਅਦਬੀਆਂ ਰੋਕਣ ਦੀ ਗਰੰਟੀ ਦੇ ਕੇ ਜਿਹੜੀ ਪਾਰਟੀ ਨੇ ਵੋਟਾਂ ਲਈਆਂ ਸਨ, ਉਹਨਾਂ ਨੂੰ ਚਾਰ ਮਹੀਨੇ ਤੋਂ ਟਾਵਰ ਤੇ ਚੜਿਆ ਸਾਬਕਾ ਫੌਜੀ ਭਾਈ ਗੁਰਜੀਤ ਸਿੰਘ khalsa ਨਜ਼ਰ ਨਹੀਂ ਆ ਰਿਹਾ। ਇੰਨੀ ਸੀਆਈਡੀ ਇੱਥੇ ਬੈਠੀ, ਇੰਨੀ ਇੰਟੈਲੀਜੈਂਸ ਬੈਠੀ ਹੈ, ਇਹਨਾਂ ਦੀਆਂ ਰਿਪੋਰਟਾਂ ਕਦ ਪਹੁੰਚਦੀਆਂ ਨੇ ਕਿ ਜਾਂ ਸਮਝਦੇ ਨੇ ਕਿ ਹਾਸਾ ਮਜ਼ਾਕ ਹੈ। ਜਿਨ੍ਹਾਂ ਨੇ ਹਾਸਾ ਮਜ਼ਾਕ ਸਮਝਿਆ ਸੀ, ਜਿਨ੍ਹਾਂ ਜਿਹੜੇ ਟਿੱਚਰਾਂ ਕਰਦੇ ਸਨ ਸੰਘਰਸ਼ੀ ਲੋਕਾਂ ਨੂੰ, ਉਹ ਅੱਜ ਆਪਣੇ ਵਾਸਤੇ ਜਗ੍ਹਾ ਢੂੰਡਦੇ ਫਿਰਦੇ ਨੇ। ਜਿਹੜੀਆਂ ਪਾਰਟੀਆਂ ਨੇ ਸਿੱਖਾਂ ਦੇ ਹਿਰਦੇ ਦਾ ਦਰਦ ਨਹੀਂ ਸਮਝਿਆ, ਅੱਜ ਉਹ ਖੁਦ ਦਰਦ ਦੇ ਵਿੱਚ ਨੇ। ਤੇ ਜਿਹੜਾ ਰਾਹ ਜਿੱਧਰ ਨੂੰ ਜਾਂਦਾ ਹੁੰਦਾ ਹੈ, ਉਹਦਾ ਮੰਜ਼ਿਲ ਫਿਰ ਉਹੀ ਹੁੰਦੀ ਹੈ। ਜੇ ਪਹਿਲਾਂ ਉਹਨੇ ਸਿੱਖ ਹਿਰਦਿਆਂ ਦਾ ਦਰਦ ਨਹੀਂ ਸਮਝਿਆ, ਤੇ ਜੇ ਇਹ ਵੀ ਨਹੀਂ ਸਮਝਣਗੇ ਤੇ ਸਮਾਂ ਕੋਈ ਬਹੁਤਾ ਲੰਮਾ ਤਾਂ ਰਹਿ ਨਹੀਂ ਗਿਆ, ਤਿੰਨ ਸਾਲ ਲੰਘ ਗਏ ਨੇ, ਦੋ ਰਹਿ ਗਏ ਨੇ। ਪਰ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਕਿ ਤੁਸਾਂ ਬੜੇ ਭਰੋਸੇ ਦਿਵਾਏ ਸੀ, ਉਹਨਾਂ ਭਰੋਸਿਆਂ ਤੇ ਕਾਇਮ ਰਹੋ। ਇੱਕ ਕਾਨੂੰਨ ਸੰਗਤ ਜੀ, ਪਿਛਲੀ ਵਾਰੀ ਜਦੋਂ ਮੈਂ ਆਇਆ ਸੀ ਉਦੋਂ ਮੱਧ ਪ੍ਰਦੇਸ਼ ਦੇ ਕਾਨੂੰਨ ਦੀ ਗੱਲ ਕੀਤੀ ਸੀ ਤੁਹਾਡੇ ਨਾਲ ਸਾਂਝੀ, ਕਿ ਮੱਧ ਪ੍ਰਦੇਸ਼ ਨੇ ਆਪਣਾ ਕਾਨੂੰਨ ਬਣਾਇਆ।
ਯੂਪੀ ਸਰਕਾਰ ਨੇ ਆਪਣਾ ਕਾਨੂੰਨ ਬਣਾਇਆ ਹੋਇਆ ਸੰਗਤ ਜੀ, ਯੂਪੀ ਸਰਕਾਰ ਨੇ, ਜਿਹਨੂੰ ਆ ਲਵ ਜਿਹਾਦ ਬੋਲਦੇ ਆ ਨਾ, ਉਹ ਕਾਨੂੰਨ ਯੂਪੀ ਸਰਕਾਰ ਨੇ ਆਪਣਾ ਬਣਾਇਆ ਹੋਇਆ ਹੈ। ਉਹ ਕਾਨੂੰਨ ਕਿੱਦਾਂ ਬਣਿਆ? ਉੱਥੋਂ ਦੀ ਜੋਗੀ ਸਰਕਾਰ ਨੇ ਵਿਧਾਨ ਸਭਾ 'ਚ ਪਾਸ ਕਰਕੇ ਰਾਜਪਾਲ ਨੂੰ ਭੇਜਿਆ। ਦੋ ਹਜ਼ਾਰ ਵੀਹ ਦੀ ਚੌਵੀ ਤਰੀਕ ਨੂੰ ਵਿਧਾਨ ਸਭਾ ਨੇ ਪਾਸ ਕੀਤਾ ਤੇ ਅਠਾਈ ਤਰੀਕ ਨੂੰ ਰਾਜਪਾਲ ਦੇ ਸਿਗਨੇਚਰ ਹੋ ਗਏ ਤੇ ਉਹ ਕਾਨੂੰਨ ਬਣ ਗਿਆ।
ਜੋ ਭਾਈ ਗੁਰਜੀਤ ਸਿੰਘ ਜੀ ਜਦ ਕਿ ਆਪਣੇ ਨਿੱਜੀ ਕਾਰਜਾਂ ਵਾਸਤੇ ਨਹੀਂ ਬੈਠੇ, ਆਪ ਸਾਰੀ ਸੰਗਤ ਜਾਣਦੇ ਹੀ ਹੋ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਬੈਠੇ ਹੋ। ਇਹ ਤੇ ਵੇਖੋ ਸਾਰੇ ਸਿੱਖਾਂ ਦਾ ਸਾਡਾ ਫਰਜ਼ ਬਣਦਾ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਭਾਈ ਗੁਰਜੀਤ ਸਿੰਘ ਦਾ ਸਾਥ ਦਈਏ, ਕਿਉਂਕਿ ਆਏ ਦਿਨਾਂ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਤੇ ਨਾ ਕਿਤੇ ਬੇਅਦਬੀ ਕਾਫੀ ਜ਼ਿਆਦਾ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਆਪ ਜੀ ਵੀ ਜਾਣਦੇ ਹੋ ਕਿ ਪਿਛਲੇ ਦਿਨੀ ਜੋ ਸ਼ਿਵ ਸੈਨਾ ਦਾ ਸੂਰੀ ਸੀ, ਕਾਫੀ ਸਿੱਖਾਂ ਬਾਰੇ ਮੰਦੀ ਚੰਗੀ ਸ਼ਬਦਾਵਲੀ ਬੋਲਦਾ ਸੀ, ਤੇ ਗੁਰੂ ਸਾਹਿਬ ਕਹਿੰਦੇ ਕਿ ਕਲਾ ਵਰਤਦੀ ਹੈ। ਇਹ ਤੇ ਵਾਕਿਆ ਸੱਚ ਹੈ ਕਿ ਸਾਨੂੰ ਵੀ ਨਹੀਂ ਇਸ ਚੀਜ਼ ਬਾਰੇ ਪਤਾ ਸੀ ਉਸ ਟਾਈਮ ਦੇ ਉੱਤੇ। ਤੇ ਉਹ ਤੇ ਆਪਣੇ ਮਤਲਬ ਕਿ ਕਹਿ ਲਓ ਕਿ ਕਾਰੋਬਾਰ ਦੀ ਤਰ੍ਹਾਂ, ਰੋਜ਼ ਦੀ ਰੂਟੀਨ ਦੀ ਤਰ੍ਹਾਂ ਆਪਣੀ ਦੁਕਾਨ ਤੇ ਜਾਂਦਾ ਸੀ, ਤੇ ਨਾ ਉਹਨੂੰ ਪਤਾ ਸੀ ਕਿ ਗੁਰੂ ਸਾਹਿਬ ਨੇ ਏਡੀ ਵੱਡੀ ਸੇਵਾ ਮੇਰੇ ਕੋਲ ਲੈ ਲੈਣੀ ਹੈ। ਉਸ ਟਾਈਮ ਦੇ ਉੱਤੇ ਵੀ ਦੇਖੋ ਜੀ ਆਪਣੀ ਦੁਕਾਨ ਤੇ ਗਿਆ ਸੀ ਉਹ, ਤੇ ਵੈਸੇ ਹੀ ਸੋਭੀ ਉਹਨੇ ਪੁੱਛਿਆ ਕਿ ਸਾਹਮਣੇ ਮਤਲਬ ਕਾਹਦਾ ਧਰਨਾ ਲੱਗਾ ਵਾ, ਮਤਲਬ ਦੁਕਾਨ ਦੇ ਬਿਲਕੁਲ ਸਾਹਮਣੇ ਸੀ। ਤੇ ਉਦੋਂ ਉਹਨਾਂ ਨੇ ਕਿਹਾ ਕਿ ਸੂਰੀ ਬੈਠਾ ਆ ਵਾ ਆਪਣੇ ਮਤਲਬ ਮੰਦਰ ਦੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਆ, ਕੋਈ ਝਗੜਾ ਚੱਲਣ ਦਿਆ ਵਾ। ਚਲੋ ਗੁਰੂ ਸਾਹਿਬ ਨੇ ਉਸ ਟਾਈਮ ਕਲਾ ਵਰਤਾਈ ਆ। ਤੇ ਹੁਣ ਆਪ ਜੀ ਜਾਣਦੇ ਹੋ ਕਿ ਪਟਿਆਲੇ ਜੇਲ੍ਹ ਵਿੱਚ ਹੈ। ਤੇ ਤੇ ਸੰਗਤ ਅੱਗੇ ਅਸੀਂ ਵੱਧ ਤੋਂ ਵੱਧ ਇਹੋ ਬੇਨਤੀ ਕਰਦੇ ਹਾਂ ਕਿ ਭਾਈ ਗੁਰਜੀਤ ਸਿੰਘ ਦਾ ਵੱਧ ਤੋਂ ਵੱਧ ਸਾਥ ਦਿਓ। ਜਿਹੜੀਆਂ ਵੀ ਲਾਗੋਂ ਦੂਰੋਂ ਦੀਆਂ ਸੰਗਤਾਂ ਵਾ, ਆਪਣੇ ਪਿੰਡਾਂ ਥਾਵਾਂ ਤੋਂ ਵੱਧ ਤੋਂ ਵੱਧ ਯੋਗਦਾਨ ਦਿਓ ਭਾਈ ਗੁਰਜੀਤ ਸਿੰਘ ਜੀ ਦਾ, ਕਿਉਂਕਿ ਇਹ ਭਾਈ ਗੁਰਜੀਤ ਸਿੰਘ ਦਾ ਨਹੀਂ ਇਹ ਇਕੱਲੇ ਦਾ ਮੋਰਚਾ, ਇਹ ਤਾਂ ਸਾਰੀ ਸੰਗਤ ਹੈ ਜੀ। ਇੱਕ ਚੀਜ਼ ਦੇ ਧਿਆਨ 'ਚ ਰੱਖੋ, ਕਿਉਂਕਿ ਇਹ ਵੱਖ-ਵੱਖ ਮਤਲਬ ਕਿ ਜਥੇਬੰਦੀਆਂ ਦੇ ਵਖਰੇਵਾਂ ਤੋਂ ਉੱਠ ਕੇ ਫੇਰ ਹੀ ਇੱਥੇ ਸਾਥ ਦੇਣ ਦੀ ਸਾਨੂੰ ਲੋੜ ਹੈ ਜੀ।
ਬੈਨਰ ਤੇ ਕਾਲੀਆਂ ਝੰਡੀਆਂ ਲਾ ਕੇ ਆਪਾਂ ਗੱਡੀ ਲਿਆਉਣੀ ਹੈ। ਬੰਦੇ ਆਪਦੇ ਘਰਾਂ ਚੋਂ ਜ਼ਰੂਰ ਲੈ ਕੇ ਆਉਣੇ ਨੇ। ਸਾਡੀ ਬੇਨਤੀ ਕਿ ਆਓ ਆਪਾਂ ਹੁਣ ਸਤਾਰਾਂ ਤਰੀਕ ਨੂੰ ਇਸ ਮੋਰਚੇ ਵਿੱਚੋਂ ਬਾਹਰ ਨਿਕਲੀਏ, ਪੰਜਾਬ ਵਿੱਚ ਜਾਈਏ। ਇਸ ਤੋਂ ਬਾਅਦ ਆਪਾਂ ਅੱਗੇ ਹੋਰ ਵੱਡਾ ਪ੍ਰੋਗਰਾਮ ਉਲੀਕਾਂਗੇ ਇੱਥੋਂ ਨਿਕਲਣ ਦਾ, ਕਿਉਂਕਿ ਸੰਗਤ ਇੰਨਾ ਚਿਰ ਖੜਦੀ ਨਹੀਂ ਹੈ ਕਿ ਰਸਤੇ 'ਚ ਵੀ ਸੰਗਤ ਬਹੁਤ ਚੱਲੂਗੀ। ਸਾਨੂੰ ਆਸ ਹੈ ਕਿ ਬਹੁਤ ਵੱਡਾ ਹੁਲਾਰਾ ਮਿਲੂਗਾ। ਸਮਾਂ ਬੜਾ ਹੋ ਗਿਆ। ਜੇ ਕਿਸੇ ਸਿੰਘ ਨੇ ਅੱਜ ਇੱਥੇ ਆਪਦੇ ਵੱਡੇ ਮਨ ਨਾਲ ਗੱਡੀ ਲਿਖਾ ਕੇ ਜਾਣੀ ਆ ਤਾਂ ਇੱਥੇ ਗੱਡੀ ਲਿਖਾ ਦਿਓ। ਸਤਾਰਾਂ ਤਰੀਕ ਨੂੰ ਸਾਢੇ ਨੌ ਵਜੇ ਇੱਥੇ ਗੱਡੀ ਲਿਖਾਓ। ਜਿਹੜੀ ਵੀ ਗੱਡੀ ਤੁਸੀਂ ਲਿਆਉਂਗੇ, ਉਹ ਗੱਡੀ ਭਰ ਕੇ ਲਿਆਓ। ਸੋ ਅਸੀਂ ਪਿੰਡਾਂ 'ਚ ਜਾਵਾਂਗੇ, ਜਿੰਨੇ ਵੀ ਵੀਰ ਭਾਈ ਨੇ ਆਪੋ ਆਪਣੀਆਂ ਗੱਡੀਆਂ, ਟੈਕਸੀਆਂ, ਯੂਨੀਅਨਾਂ, ਸਾਰਿਆਂ ਨਾਲ ਅਸੀਂ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਕਾਫਲਾ ਇੱਥੇ ਰੂਟ ਅਸੀਂ ਬਣਾ ਦਾਂਗੇ। ਰੂਟ ਬਣਾ ਕੇ ਫੋਨ ਤੇ ਪਾ ਦਾਂਗੇ ਕਿਹੜੇ ਕਿਹੜੇ ਪਿੰਡਾਂ ਨੂੰ ਅਸੀਂ ਜਾਣਾ, ਅੱਗੇ ਕੀ ਕਰਨਾ, ਉਹ ਸਾਰੀ ਅਗਲੀ ਰੂਪਰੇਖਾ ਸੋਸ਼ਲ ਮੀਡੀਆ ਤੇ ਆਪ ਨੂੰ ਦਿੱਤੀ ਜਾਊਗੀ। ਇਹੀ ਬੇਨਤੀ ਹੈ ਕਿ ਆਓ ਵੱਧ ਤੋਂ ਵੱਧ ਆਪੋ ਆਪਣੀਆਂ ਗੱਡੀਆਂ ਲੈ ਕੇ, ਟੈਂਪੂ ਲੈ ਕੇ, ਟਰਾਲੀ ਲੈ ਕੇ ਆਪਾਂ ਉੱਥੇ ਚੱਲੀਏ। ਸਾਨੂੰ ਬਹੁਤ ਆਸ ਹੈ ਕਿ ਤੁਸੀਂ ਵੱਧ ਤੋਂ ਵੱਧ ਨੌ ਸਤਾਰਾਂ ਤਰੀਕ ਨੂੰ ਸਾਢੇ ਨੌ ਵਜੇ ਇੱਥੇ ਪਹੁੰਚੋ।